ਦੀਦੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿਣ ਡਈ ਸੀ ਕਿ ਮੰਮੀ ਨੇ ਗੁੱਸੇ ਹੋ ਜਾਣਾ ਵਾ ਤੇ ਨਾਲੇ ਭਾਜੀ ਨੇ ਵੀ ਗੁੱਸੇ ਹੋਣਾ ਵਾ। ਜੇ ਕਿਤੇ ਭਾਜੀ ਨੂੰ ਪਤਾ ਲੱਗ ਗਿਆ ਨਾ ਕਿ ਮੈਂ ਜਾਣ ਬੁੱਝ ਕੇ ਨਹੀਂ ਮੰਮੀ ਨੂੰ ਖੜਿਆ, ਤੇ ਭਾਜੀ ਨੇ ਮੈਨੂੰ ਬੜਾ ਗੁੱਸੇ ਹੋਣਾ ਤੇ ਉਹਨਾਂ ਨੂੰ ਵੀ ਫੋਨ ਕਰ ਦੇਣਾ ਇਹਨਾਂ ਨੇ।
ਤੂੰ ਨਾ ਬਸ ਹੁਣ ਇੱਕੋ ਗੱਲ ਤੇ ਟਿਕੀ ਰਹਿਣਾ ਵਾ, ਜਿਹੜੀ ਗੱਲ ਮੈਂ ਤੈਨੂੰ ਕਹੀ ਆ। ਬਸ ਇਹੀ ਕਹਿਣਾ ਵਾ ਕਿ ਮੈਂ ਤੇ ਮੰਮੀ ਨੂੰ ਕਿਹਾ ਸੀ, ਮੰਮੀ ਆਪ ਹੀ ਨਹੀਂ ਗਏ।
ਜੇ ਤੇ ਮੰਮੀ ਨੂੰ ਤੁਸੀਂ ਰੱਖ ਸਕਦੇ ਜੇ ਤੇ ਲੈ ਜਾਓ ਬੇਸ਼ੱਕ, ਜੇ ਨਹੀਂ ਰੱਖ ਸਕਦੇ ਤੇ ਮੇਰੇ ਕੋਲ ਰਹਿਣ ਦਿਓ, ਮੈਂ ਖਵਾ ਲਾਂਗੀ ਆਪੇ।
ਲੈ ਸਿੰਮੀ ਤੇ ਸੁੱਤੀ ਆ। ਸਿੰਮੀ, ਸਿੰਮੀ,
ਦੀਦੀ ਤੁਸੀਂ?
ਉੱਠ, ਮੇਰੀ ਗੱਲ ਸੁਣ।
ਹਾਂਜੀ ਦੀਦੀ।
ਇੱਕ ਨਾ ਹੋਰ ਸਿਆਪਾ ਪੈ ਗਿਆ ਈ ਨਵਾਂ ਹੀ।
ਕੀ ਹੋ ਗਿਆ ਦੀਦੀ?
ਹੋਣਾ ਕੀ ਆ, ਇਹ ਮੇਰੇ ਵੱਲ ਆਏ ਸੀ ਤੇ ਕਹਿਣ ਡੇ ਮੈਨੂੰ ਕਿ ਮੰਮੀ ਦਾ ਫੋਨ ਆਇਆ ਤੁਹਾਨੂੰ, ਤੇ ਮੈਂ ਕਹਿਤਾ ਨਹੀਂ, ਸਾਨੂੰ ਨਹੀਂ ਆਇਆ ਫੋਨ ਤੇ ਨਾ ਹੀ ਅਸੀਂ ਕੀਤਾ ਵਾ। ਮੈਨੂੰ ਬੜਾ ਉੱਡ ਉੱਡ ਕੇ ਪੈਣ ਡੇ ਸੀ, ਇਹ ਨਾ ਹੋਵੇ ਮੰਮੀ ਕਿਤੇ ਇਹਨਾਂ ਨੂੰ ਸਾਰੀ ਗੱਲ ਦੱਸ ਦੇ ਕਿ ਮੈਨੂੰ ਛੱਡ ਕੇ ਨਹੀਂ ਆਈਆਂ। ਮੈਂ ਕਿਹਾ ਸੀ ਤੇ ਤੈਨੂੰ ਮੈਂ ਕਹਿਣ ਆਈ ਆ, ਹੁਣ ਤੂੰ ਇੱਦਾਂ ਕਰੀ, ਜੇ ਤੈਨੂੰ ਭਾਜੀ ਤੇਰੇ ਪੁੱਛਣਗੇ ਨਾ ਤੇ ਇਹੋ ਹੀ ਜਵਾਬ ਦੇਣਾ ਵਾ ਕਿ ਮੈਂ ਤੇ ਮੰਮੀ ਨੂੰ ਕਿਹਾ ਸੀ ਤੇ ਮੰਮੀ ਕਹਿੰਦੇ ਜੇ ਤੈਨੂੰ ਕਾਹਲੀ ਹੈ ਨਾ ਤੇ ਤੂੰ ਚੱਲ ਜਾ।
ਦੀਦੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿਣ ਡਈ ਸੀ ਕਿ ਮੰਮੀ ਨੇ ਗੁੱਸੇ ਹੋ ਜਾਣਾ ਵਾ ਤੇ ਨਾਲੇ ਭਾਜੀ ਨੇ ਵੀ ਗੁੱਸੇ ਹੋਣਾ ਵਾ। ਜੇ ਕਿਤੇ ਭਾਜੀ ਨੂੰ ਪਤਾ ਲੱਗ ਗਿਆ ਨਾ ਕਿ ਮੈਂ ਜਾਣ ਬੁੱਝ ਕੇ ਨਹੀਂ ਮੰਮੀ ਨੂੰ ਖੜਿਆ, ਤੇ ਭਾਜੀ ਨੇ ਮੈਨੂੰ ਬੜਾ ਗੁੱਸੇ ਹੋਣਾ ਤੇ ਉਹਨਾਂ ਨੂੰ ਵੀ ਫੋਨ ਕਰ ਦੇਣਾ ਇਹਨਾਂ ਨੇ।
ਤੂੰ ਨਾ ਬਸ ਹੁਣ ਇੱਕੋ ਗੱਲ ਤੇ ਟਿਕੀ ਰਹਿਣਾ ਵਾ, ਜਿਹੜੀ ਗੱਲ ਮੈਂ ਤੈਨੂੰ ਕਹੀ ਆ। ਬਸ ਇਹੀ ਕਹਿਣਾ ਵਾ ਕਿ ਮੈਂ ਤੇ ਮੰਮੀ ਨੂੰ ਕਿਹਾ ਸੀ, ਮੰਮੀ ਆਪ ਹੀ ਨਹੀਂ ਗਏ। ਇੱਕ ਗੱਲ ਹੋਰ ਵਾ, ਉਹ ਲੈਣ ਚੱਲੇ ਮੰਮੀ ਨੂੰ। ਮੈਂ ਤਾਂ ਸੋਚਿਆ ਸੀ ਕਿ ਮੰਮੀ 2-4 ਦਿਨ ਰਹਿਣਗੇ ਹੋਰ ਤੇ ਸਾਨੂੰ ਵਾਹਵਾ ਮੌਜਾਂ ਲੱਗੀਆਂ ਸੀ।
ਭਾਜੀ ਵੀ ਨਾ ਇੱਕੋ ਗੱਲ ਦੇ ਮਗਰ ਹੀ ਪੈ ਜਾਂਦੇ ਆ। 2 ਦਿਨ ਰਹਿਣ ਦਿੰਦੇ ਮੰਮੀ ਨੂੰ, ਫਿਰ ਕੀ ਹੋਇਆ? ਕੁੜੀ ਕੋ ਗਏ ਸੀ ਆਪਣੀ ਕੋ, ਕਾਹਦੀ ਛੇਤੀ ਪਈ ਭਾਜੀ ਨੂੰ?
ਕੀ ਪਤਾ ਇਹਨਾਂ ਨੇ ਲਿਆ ਕੇ ਇੱਥੇ ਕੀ ਕਰਨਾ ਵਾ, ਬਸ ਮੰਮੀ ਦੇ ਗੁਣ ਗਾਈ ਜਾਂਦੇ ਆ। ਮੰਮੀ ਜੇ ਤੁਹਾਨੂੰ ਕੰਮ ਕਹਿ ਦਿੰਦੀ ਆ ਤੇ ਤੁਸੀਂ ਔਖੀਆਂ ਕਿਉਂ ਹੁੰਦੀਆਂ? ਤੇ ਮੈਂ ਕਿਹਾ ਔਖੀਆਂ ਨਾ ਹੋਈਏ ਤੇ ਹੋਰ ਕਿੱਦਾਂ ਹੋਈਏ? 24 ਘੰਟੇ ਬਸ ਸਿਰ ਤੇ ਹੀ ਚੜੇ ਰਹਿੰਦੇ ਮੰਮੀ ਤੇ।
ਭਾਜੀ ਦਾ ਇਰਾਦਾ ਵਾ ਕਿ ਦੀਦੀ, ਮੈਨੂੰ ਤਾਂ ਟੈਨਸ਼ਨ ਹੀ ਪੈ ਗਈ ਆ, ਕਿਤੇ ਭਾਜੀ ਨੇ ਇਹਨਾਂ ਨੂੰ ਫੋਨ ਕਰਕੇ ਦੱਸਤਾ ਨਾ ਸਾਰਾ ਕੁਛ ਤੇ ਮੈਨੂੰ ਤੇ ਇਹਨਾਂ ਨੇ ਬੜੇ ਗੁੱਸੇ ਹੋਣਾ ਵਾ। ਮੈਂ ਹੁਣ ਕੀ ਕਰਾਂ, ਮੈਨੂੰ ਪਤਾ ਨਹੀਂ ਲੱਗਣ ਡਿਆ।
ਤੂੰ ਕਿਹੜੀ ਗੱਲ ਦੀ ਟੈਨਸ਼ਨ ਲੈਣ ਡਈ ਆ? ਮੈਂ ਹੈਗੀ ਨਾ ਤੇਰੇ ਨਾਲ। ਬਸ ਤੂੰ ਇਹੀ ਕਹਿਣਾ ਵਾ ਕਿ ਮੇਰੀ ਭਰਜਾਈ ਆ ਗਈ ਸੀ ਤੇ ਮੈਂ ਚੱਲ ਗਈ ਛੇਤੀ, ਮੈਨੂੰ ਨਹੀਂ ਪਤਾ, ਮੰਮੀ ਤੇ ਬਾਹਰ ਮੈਨੂੰ ਦਿਖੇ ਨਹੀਂ, ਮੈਂ ਸੋਚਿਆ ਰੇ ਮੰਮੀ ਚੱਲ ਗਏ ਆ। ਬਸ ਇੱਕੋ ਗੱਲ ਤੇ ਟਿਕੀ ਰਵੀਂ।
ਠੀਕ ਆ ਦੀਦੀ, ਜਿੱਦਾਂ ਤੁਸੀਂ ਮੈਨੂੰ ਕਹੋਗੇ ਨਾ ਮੈਂ ਉੱਦਾਂ ਹੀ ਕਰਾਂਗੀ। ਭਾਜੀ ਨੇ ਵੀ ਕਹਿਣਾ ਵਾ ਕਿ ਦੋਵੇਂ ਜਾਣੀਆਂ ਰਲ ਗਈਆਂ ਵਾ, ਤਾਂ ਹੀ ਨਹੀਂ ਮੰਮੀ ਨਾਲ ਕਰਦੇ। ਪਹਿਲਾਂ ਤਾਂ ਮੰਮੀ ਬੜੀਆਂ ਸਿਫਤਾਂ ਕਰਦੀ ਸੀ ਮੇਰੀਆਂ।
ਚੱਲ ਕੋਈ ਗੱਲ ਨਹੀਂ, ਤੂੰ ਬਹੁਤੀ ਟੈਨਸ਼ਨ ਨਾ ਲੈ, ਭਾਜੀ ਤੇਰੇ ਨਾ ਆ ਜਾਣ। ਉਹ ਕਹਿਣ ਡੇ ਮੈਂ ਮੰਮੀ ਨੂੰ ਲੈਣ ਜਾਣਾ ਵਾ ਤੇ ਚੱਲ ਮੈਂ ਕੱਪੜੇ ਕੱਢ ਕੇ ਦਵਾਂ ਉਹਨਾਂ ਨੂੰ।
ਚਲੋ ਠੀਕ ਹੈ ਦੀਦੀ, ਜਾਓ ਤੁਸੀਂ।
ਫੇਰ ਐਵੇਂ ਕਹਿਣਗੇ ਦੋਵੇਂ ਜਣੀਆਂ ਪਤਾ ਨਹੀਂ ਕੀ ਸਲਾਹ ਕਰਨ ਡੀਆਂ ਸੀ।
ਨਹੀਂ ਨਹੀਂ, ਤੁਸੀਂ ਜਾਓ।
ਹੁਣ ਮੈਂ ਜਿਹੜੀ ਗੱਲ ਸਮਝਾਈ ਆ ਨਾ, ਉੱਤੇ ਹੀ ਰਵੀਂ।
ਠੀਕ ਹੈ ਦੀਦੀ, ਮੈਂ ਇੱਦਾਂ ਹੀ ਦੱਸਾਂਗੀ। ਹਾਏ, ਮੈਨੂੰ ਤਾਂ ਡਰ ਹੀ ਬੜਾ ਲੱਗਣ ਡਿਆ, ਕਿਤੇ ਮੈਂ ਦੀਦੀ ਦੀਆਂ ਗੱਲਾਂ 'ਚ ਆਣ ਕੇ ਕਿਤੇ ਸਾਰੇ ਪਾਸੋਂ ਬੁਰੀ ਨਾ ਬਣ ਜਾ। ਜੇ ਇਹਨਾਂ ਨੂੰ ਵੀ ਪਤਾ ਲੱਗ ਗਿਆ, ਇਹਨਾਂ ਨੇ ਵੀ ਗੁੱਸੇ ਹੋਣਾ ਤੇ ਭਾਜੀ ਨੇ ਵੀ ਮੈਨੂੰ ਨਹੀਂ ਚੰਗਾ ਸਮਝਣਾ। ਮੰਮੀ ਨਾਲ ਤਾਂ ਮੈਂ ਇੱਦਾਂ ਕੀਤਾ ਤੇ ਮੰਮੀ ਨੇ ਮੈਨੂੰ ਬਿਲਕੁਲ ਨਹੀਂ ਸਹੀ ਸਮਝਣ ਡੇ ਹੋਣੇ।
ਪੱਠੇ ਤੇ ਪੈ ਗਏ ਆ। ਇਦਾਂ ਕਰਦਾ ਵਾਂ, ਸੰਦੀਪ ਨੂੰ ਕਹਿਣਾ ਵਾਂ ਵੀ ਕੱਪੜੇ ਕੱਢ ਦੇ, ਮੈਂ ਜਾ ਕੇ ਮੰਮੀ ਨੂੰ ਲੈ ਆਵਾਂ। ਸੰਦੀਪ, ਕੀ ਕਰਨ ਡਈ ਆ?
ਕੁਛ ਨਹੀਂ, ਸਬਜ਼ੀ ਬਣਾ ਕੇ ਹਟੀ ਸੀ।
ਬਣ ਗਈ ਸਬਜ਼ੀ?
ਹਾਂਜੀ।
ਆ ਦੋ ਰੋਟੀਆਂ ਲਿਆ। ਉਹ ਸੱਚ ਪਹਿਲਾਂ ਫਿਰ ਕਰ, ਇੱਥੋਂ ਇੱਥੇ ਕਰ, ਇੱਥੋਂ ਕਰ ਲਾ। ਆਉਣ ਲੱਗਾ ਵਾਂ, ਇੱਕ ਮੈਨੂੰ ਕੱਪੜੇ ਕੱਢ ਦੇ ਨਾ, ਦੋ ਰੋਟੀਆਂ ਲਿਆ, ਮੈਂ ਚੱਲਿਆ ਮੰਮੀ ਨੂੰ ਲੈਣ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਕਿ ਹਰੇ ਚਾਹੁੰਦੀਆਂ ਨਹੀਂ ਹੋਣੀਆਂ ਕਿ ਮੰਮੀ ਨੂੰ ਲੈ ਆਵੇ। ਮੈਂ ਤਾਂ ਕਰਕੇ ਕਹਿਣ ਡਈ ਸੀ ਕਿ ਮੰਮੀ ਨੂੰ ਰਹਿਣ ਦੋ ਦੋ ਚਾਰ ਦਿਨ, ਆਪਣੀ ਕੁੜੀ ਕੋਈ ਗਏ ਆ, ਉਹ ਕਿਹੜਾ ਬਗਾਨੇ ਥਾਂ ਗਏ ਕਿਤੇ।
ਉਹ ਕੋਈ ਗੱਲ ਨਹੀਂ, ਦੋ ਤਿੰਨ ਦਿਨ ਰਹਿ ਲਿਆ ਵਾ, ਬੜਾ ਵਾ।
ਫਿਰ ਐਵੇਂ ਕਹਿਣਗੇ ਇਹਨਾਂ ਦੋਵਾਂ ਨੇ ਕਿਹਾ ਹੋਣਾ ਵਾ ਕਿ ਮੰਮੀ ਨੂੰ ਲੈ ਆ, ਮੈਨੂੰ ਰਹਿਣ ਨਹੀਂ ਦਿੱਤਾ। ਬਾਅਦ ਚ ਅਸੀਂ ਨਹੀਂ ਗੱਲਾਂ ਸੁਣਨੀਆਂ ਹੈਗੀਆਂ, ਠੀਕ ਆ ਨਾ?
ਉਹ ਭੈਣ ਨੇ ਕਹਿਣਾ ਉਹ ਨਾ ਦੇ ਨਾਲ ਫੋਨ ਕੀਤਾ ਵਾ, ਨਾ ਲੈਣ ਆਇਆ ਕੋਈ। ਦੂਜੇ ਪਾਸੇ ਵੀ ਸੋਚਣਾ ਪੈਂਦਾ ਵਾ।
ਤੇ ਤੁਸੀਂ ਓਦਾਂ ਹਾਲ ਚਾਲ ਪੁੱਛ ਲਓ ਮੰਮੀ ਨੂੰ ਫੋਨ ਕਰਕੇ, ਜ਼ਰੂਰੀ ਲਿਆਉਣਾ ਵਾ?
ਉਹ ਕੀਤਾ ਮੈਂ ਕੁੜੀ ਨੂੰ ਫੋਨ, ਉਹ ਕਹਿੰਦੀ ਇੱਥੇ ਆ ਜਾ, ਕੋਈ ਗੱਲ ਨੀ, ਬਹਿ ਕੇ ਗੱਲ ਕਰ ਲੈਂਦੇ ਆ। ਕੀ ਪਤਾ ਕੀ ਗੱਲ ਆ ਕੀ ਨਹੀਂ।
ਕਿਹੜੀ ਗੱਲ ਕਰਨੀ ਬਹਿ ਕੇ ਉਹਨਾਂ ਨੇ?
ਉਹ ਇਹੋ ਹੀ ਕਹਿਣਾ ਹੋਣਾ ਵਾ ਵੀ ਨਾ ਕਿਸੇ ਨੇ ਫੋਨ ਕੀਤਾ ਦੋਵਾਂ ਨੌਵਾਂ ਚੋਂ ਤੇ ਨਾ ਕੋਈ ਲੈਣ ਆਇਆ ਵਾ।
ਉਹ ਤੁਹਾਨੂੰ ਵੀ ਪਤਾ ਵਾ, ਘਰ ਦੇ ਕੰਮ ਨਹੀਂ ਮੁੱਕਦੇ, ਨਿੱਕਾ ਜਿਹਾ ਮੁੰਡਾ ਵਾ।
ਉਹ ਕੰਮ ਕੰਮ ਕੰਮ, ਪਤਾ ਨਹੀਂ ਕਿੰਨੇ ਕੁ ਕੰਮ ਆ ਤੁਹਾਨੂੰ। ਦੋ ਤੁਸੀਂ ਜਾਣੀਆਂ ਹੀ ਹੋ, ਚਾਰ ਰੋਟੀਆਂ ਲਾਉਣੀਆਂ ਹੁੰਦੀਆਂ ਤੁਸੀਂ।
ਉਹ ਚਲੋ ਠੀਕ ਆ, ਕੱਪੜੇ ਕੱਢ ਦਿੰਨੀ ਮੈਂ ਤੁਹਾਡੇ, ਰੋਟੀ ਲਿਆਵਾਂ ਪਾ ਕੇ।
ਕੱਪੜੇ ਕੱਢ ਦੇ, ਤਪੀ ਰਹਿਣੀ। ਮੇਰੀ ਗੱਲ ਸੁਣ, ਰੋਟੀ ਲਿਆ, ਮੈਂ ਨਹਾ ਕੇ ਆਉਣ ਲੱਗਾ ਵਾਂ, ਨਾਲ ਕੱਪੜੇ ਕੱਢ ਦੇ ਮੈਨੂੰ।
ਜਾਓ ਨਹਾਓ, ਪਾਉਣੀ ਰੋਟੀ ਮੈਂ। ਦੱਸ ਮੈਂ ਮਾੜਾ ਕਹਿਣ ਡਈ ਸੀ? ਮੈਂ ਸਗੋਂ ਕਹਿਣ ਡਈ ਚੱਲ ਦੋ ਚਾਰ ਦਿਨ ਹੋਰ ਰਹਿ ਆਉਂਦੇ, ਇੱਥੇ ਵੀ ਕੀ ਕਰਨਾ ਇਹਨਾਂ ਨੇ ਸਾਰਾ ਦਿਨ, ਕਦੀ ਅੰਦਰ ਕਦੀ ਬਾਹਰ। ਲੈ, ਫਿਰ ਤੋਂ ਰੋਣਗੇ, ਹੋਰ ਕੀ ਚਾਹੀਦਾ ਵਾ? ਇੱਥੇ ਵੀ ਆ ਕੇ ਸੜੂ ਸੜੂ ਕਰਦੇ ਰਹਿਣਾ ਵਾ ਕਿ ਆਹ ਕੰਮ ਨਹੀਂ ਕਰਦੀਆਂ, ਉਹ ਨਹੀਂ ਕਰਦੀਆਂ। ਫਿਰ ਬਾਅਦ ਚ ਕਸੂਰ ਸਾਡਾ ਕੱਢ ਦੇਣਾ ਵਾ ਕਿ ਇਹਨਾਂ ਨੇ ਕਿਹਾ ਹੋਣਾ ਵਾ। ਚੱਲ ਰੋਟੀ ਤੇ ਪਾ ਕੇ ਦਵਾਂ, ਇਹਨਾਂ ਦੀ ਮਰਜ਼ੀ। ਮੈਨੂੰ ਇੱਕ ਗੱਲ ਸਮਝ ਨਹੀਂ ਆਉਣ ਡਈ, ਇਹ ਕਹਿਣ ਡੇ ਆ ਕਿ ਦੀਦੀ ਕਹਿਣ ਡਈ ਕਿ ਇੱਥੇ ਆਓ ਤੇ ਬਹਿ ਕੇ ਗੱਲ ਕਰਨੀ ਆ। ਕਿਹੜੀ ਗੱਲ ਹੋਊਗੀ ਜਿਹੜੀ ਇਹਨਾਂ ਨੇ ਇੱਥੇ ਕਰਨੀ ਆ? ਮੈਨੂੰ ਤਾਂ ਸਮਝ ਨਹੀਂ ਆਉਣ ਡਈ, ਹੋਰ ਹੀ ਕੋਈ ਨਵਾਂ ਨਾ ਸਿਆਪਾ ਪਾ ਦੇਣ ਕਿਤੇ। ਚੱਲ ਕੋਈ ਗੱਲ ਨਹੀਂ, ਜਦੋਂ ਆਉਂਦੇ ਆ ਨਾ ਉਦੋਂ ਪੁੱਛੂੰਗੀ ਇਹਨਾਂ ਨੂੰ ਕਿ ਕੀ ਗੱਲਬਾਤ ਹੋਈ ਸੀ।
ਆਜੋ ਆਜੋ, ਬੈਠੋ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਮੰਮੀ ਕਿੱਧਰ ਆ?
ਮੰਮੀ ਅੰਦਰ ਆ।
ਅੱਛਾ।
ਹਾਂਜੀ।
ਹੋਰ ਆਉਂਦਾ ਭਾਈ ਦਾ ਫੋਨ, ਠੀਕ ਠਾਕ?
ਹਾਂ, ਠੀਕ ਠਾਕ, ਵਧੀਆ। ਹੋਰ ਤੁਸੀਂ ਸੁਣਾਓ, ਘਰ ਸਾਰੇ ਠੀਕ ਠਾਕ, ਸੰਦੀਪ ਹੋਣੀ?
ਵਧੀਆ, ਠੀਕ ਠਾਕ ਸਾਰੇ।
ਠੀਕ ਹੈ।
ਤੇ ਸੀਰਤ ਕਿੱਥੇ ਗਈ?
ਇਹ ਤਾਂ ਸਕੂਲ ਗਈ ਆ, ਤੇ ਬੈਠੋ ਤੁਸੀਂ, ਮੈਂ ਨਾਲੇ ਮੰਮੀ ਨੂੰ ਆਵਾਜ਼ ਮਾਰ ਕੇ ਲਿਆਉਣੀ ਆ, ਨਾਲੇ ਪਾਣੀ ਲੈ ਆਵਾਂ ਤੁਹਾਡੇ ਲਈ।
ਬੁਲਾ ਲਓ।
ਹਾਂ।
ਮੈਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਠੀਕ ਠਾਕ?
ਹਾਂ, ਠੀਕ ਠਾਕ।
ਬਹਿ ਜਾਓ। ਕੀ ਕਰਨ ਡੇ?
ਕੁਛ ਨਹੀਂ ਕਰਨਾ ਕਿ ਬੈਠੀ ਅੰਦਰ। ਹੋਰ ਸੰਦੀਪ ਹੁਣੇ ਸੁਣਾ, ਠੀਕ ਠਾਕ?
ਠੀਕ ਆ। ਠੀਕ ਠਾਕ, ਵਧੀਆ ਵਾ।
ਅੱਛਾ, ਸਿਮੀ ਵੀ ਠੀਕ?
ਸਿਮੀ ਵੀ ਠੀਕ ਆ।
ਤੁਸੀਂ ਕੋਈ ਫੋਨ ਫਾਨ ਨਹੀਂ ਕੀਤਾ?
ਫੋਨ ਮੈਂ ਕੀ ਕਰਨਾ ਸੀ?
ਮੈਂ ਤਾਂ ਕਿਹਾ ਮੰਮੀ ਨੇ ਆ ਜਾਣਾ ਵਾ ਤੇ ਤੁਸੀਂ ਆਏ ਵੀ ਨਹੀਂ।
ਫੋਨ ਤੁਸੀਂ ਕਰਨਾ ਸੀ ਨਾ, ਤੁਸੀਂ ਤਾਂ ਮੁੜ ਕੇ ਪੁੱਛਿਆ ਨਹੀਂ ਫੋਨ ਕਰਕੇ। ਅੱਜ ਤੁਹਾਨੂੰ ਚੌਥੇ ਦਿਨ ਚੇਤਾ ਆ ਗਿਆ ਕਿ ਮੈਂ ਮੰਮੀ ਨੂੰ ਜਾ ਕੇ ਲੈ ਆਵਾਂ।
ਉਹ ਭੈਣ, ਮੈਂ ਤਾਂ ਉਦੋਂ ਵੀ ਕਿਹਾ ਮੰਮੀ ਨੂੰ ਛੱਡ ਵਾਂ, ਕਹਿੰਦੀ ਮੈਂ ਸਿੰਮੀ ਨਾਲ ਚੱਲ ਜਾਣਾ ਵਾ, ਮੈਂ ਤਾਂ ਪੱਠੇ ਲੈਣ ਚੱਲ ਗਿਆ ਉਦੋਂ।
ਆਹੋ, ਤੇ ਮੰਮੀ ਨੇ ਮੈਨੂੰ ਦੱਸਿਆ, ਕਹਿੰਦੀ ਸਿੰਮੀ ਕਹਿੰਦੀ ਮੈਂ ਸ਼ਹਿਰ ਜਾਣਾ ਵਾ, ਤੇ ਮੰਮੀ ਅੰਦਰ ਕੁਛ ਲੈਣ ਚਲ ਗਏ ਤੇ ਉਹ ਸਿੰਮੀ ਸਕੂਟਰੀ ਲੈ ਕੇ ਤੇ ਨਿਕਲ ਗਈ ਸ਼ਹਿਰ ਨੂੰ, ਤੇ ਨਾਲ ਲੈ ਆਉਂਦੀ ਤੇ ਕੀ ਹੋ ਜਾਣਾ ਸੀ?
ਹੁਣ ਮੈਂ ਕੀ ਦੱਸਾਂ ਤੁਹਾਨੂੰ, ਮੈਂ ਹੁਣ ਉਹਨੇ ਦੁਖੀ ਬੜਾ ਕੀਤਾ ਵਾ। ਸੰਦੀਪ ਕਿਸੇ ਗੱਲ ਤੇ ਆਉਂਦੀ ਹੀ ਨਹੀਂ ਆ, ਕਹਿੰਦੀ ਮੈਂ ਕੋਈ ਕਰਦੀ ਹੀ ਨਹੀਂ ਆ।
ਇਹ ਤੁਹਾਡੇ ਹੱਥ ਵੱਸ ਵਾ, ਤੁਸੀਂ ਉਹਨਾਂ ਨੂੰ ਚੰਡ ਕੇ ਰੱਖੋਗੇ ਤੇ ਉਹਨਾਂ ਨੇ ਰਹਿਣਾ ਵਾ। ਉਹ ਸਾਹਮਣੇ ਚੰਗੀਆਂ ਭਲੀਆਂ ਬਣ ਜਾਂਦੀਆਂ ਤੇ ਜਦੋਂ ਤੁਸੀਂ ਚੱਲ ਜਾਂਦੇ ਤੇ ਉਦੋਂ ਉਹ ਆਪਣਾ ਰੰਗ ਵਿਖਾਲਦੀਆਂ ਫਿਰ ਅਸਲੀ।
ਮੈਂ ਉਹਨਾਂ ਨੂੰ ਕੀ ਸਮਝਾਵਾਂ? ਉਹ ਸਮਝਦੀ ਹੈ ਕਿਤੇ? ਉਹ ਤਾਂ ਕਿਸੇ ਗੱਲ ਤੇ ਆਉਂਦੀ ਹੀ ਨਹੀਂ ਆ। ਜੇ ਉਹਨੂੰ ਕੋਈ ਕਹੀਏ, ਚੁੱਕ ਕੇ ਪਿੰਡ ਦਾ ਨਾਂ ਲੈ ਲੈਂਦੀ ਆ, ਮੈਂ ਪਿੰਡ ਚੱਲ ਜਾਣਾ ਵਾ।
ਆਹੋ, ਇਹੋ ਗੱਲ ਦਾ ਤਾਂ ਨਾ ਡਰਾਵਾ ਪਾਇਆ ਵਾ ਕਿ ਇਹ ਡਰ ਜਾਂਦੇ ਅਸੀਂ ਇੰਨੀ ਗੱਲ ਕਹਿੰਦੀਆਂ ਵਾ।
ਮੰਮੀ ਨੂੰ ਪੁੱਛ ਲਓ ਤੁਸੀਂ ਕੀ ਕਰਦੀ ਹੈ ਕੀ ਨਹੀਂ ਕਰਦੀ ਉਹ।
ਉਹਨੇ ਕੀ ਕਹਿਣਾ? ਉਹ ਤੇ ਚੁੱਪ ਕਰਕੇ ਵੇਂਦੀ ਆ ਕਿ ਘਰ ਵਸ ਜੇ ਇਹਨਾਂ ਦਾ ਵਸ ਵਸਿਆ ਰਵੇ।
ਮੈਂ ਕੀ ਕਹਾਂ?
ਉਹ
ਜੇ ਮੈਂ ਕੋਈ ਕਹਿੰਨੀ ਆ ਤੇ ਮੈਨੂੰ ਓਦਾਂ ਜੀਣਾ ਹਰਾਮ ਕਰ ਦਿੰਦੀਆਂ, ਤੈਨੂੰ ਕੀ ਪਤਾ।
ਤਾਂ ਉਹ ਦੋਵੇਂ ਪਾਸੇ ਫਸੀ ਆ, ਉਹ ਕੀ ਕਰੇ ਹੁਣ?
ਭੈਣ, ਹੁਣ ਮੈਂ ਕੀ ਕਰਾਂ ਦੱਸ?
ਤੂੰ ਸਭ ਕੁਛ ਹੀ ਕਰ ਸਕਣਾ, ਤੂੰ ਕੀ ਨਹੀਂ ਕਰ ਸਕਦਾ?
ਇਹਨੇ ਪਹਿਲੇ ਦਿਨ ਤੋਂ ਭੂਏ ਚੜਾ ਲੀਆਂ ਨੇ।
ਆ ਉਹਨਾਂ ਨੂੰ ਡਰ ਲੱਥ ਗਿਆ।
ਹੁਣ ਉਹ ਜਿਹੜੀ ਆਈ ਹੈ ਨਾ ਹੁਣ ਦੂਜੀ, ਉਹਨੂੰ ਵੀ ਸੰਦੀਪ ਨੇ ਚੜਾ ਲਿਆ ਭੂਏ, ਮਗਰ ਲਾ ਲਿਆ ਆਪਣੇ।
ਆਹੋ।
ਹੁਣ ਉਹ ਵੀ ਨੀ ਮੈਨੂੰ ਚਾਹ ਪਾਣੀ ਪੁੱਛਦੀ।
ਉਹ ਚੰਗੀ ਚੰਗੀ ਗੱਲ ਸਿੱਖਣੀ ਤੇ ਮਾੜੀ ਨੂੰ ਛੇਤੀ ਕੈਚ ਕਰ ਲੈਣਾ ਕਿ ਮਾੜੀ ਗੱਲ ਸਿੱਖ ਲਾਂ ਮੈਂ ਜਿਹੜੀ ਹੈਗੀ ਆ।
ਹਾਂ, ਉਹ ਤੇ ਪੁੱਛਦੀ ਨਹੀਂ ਹੁਣ ਮੈਨੂੰ ਚਾਹ ਪਾਣੀ, ਸੰਦੀਪ ਦੇ ਮਗਰ ਲੱਗ ਗਈ। ਸੰਦੀਪ ਨੇ ਪਤਾ ਨਹੀਂ ਕੀ ਸਿਖਾ ਲਿਆ ਦਾ। ਅੱਗੇ ਮਾੜਾ ਮੋਟਾ ਮੈਨੂੰ ਚਾਹ ਪਾਣੀ ਕਹਿੰਦੀ ਸੀ, ਮੰਮੀ ਪੀ ਲਾ, ਰੋਟੀ ਖਾ ਲਾ, ਨਾ ਹੁਣ ਨਹੀਂ ਮੈਨੂੰ ਪੁੱਛਦੀ ਉਹ, ਮੂੰਹ ਬਣਾ ਛੱਡ।
ਜਿੱਦਣ ਦੀ ਮੰਮੀ ਆਈ ਆ ਇੱਕ ਵਾਰੀ ਨੀ ਕਿਤੇ ਫੋਨ ਕੀਤਾ, ਤੁਸੀਂ ਵੀ ਨੀ ਕਿਹਾ ਕਿ ਫੋਨ ਕਰਕੇ ਪੁੱਛ ਲਓ।
ਉਹ ਮੈਂ ਤੇ ਕਹਿੰਦਾ ਰਿਹਾ ਵਾਂ, ਕੀ ਪਤਾ ਵਾ ਕੀ ਦੁਸ਼ਮਣੀ ਉਹਨਾਂ ਦੀ ਮੰਮੀ ਨਾਲ, ਐਦਾਂ ਕਰਦੀਆਂ ਵਾ।
ਆਪਣੀ ਮਾਂ ਦਾ ਦੋ ਦਿਨ ਨਾ ਫੋਨ ਆਵੇ ਤਾਂ ਹੁੰਦਾ ਕਿ ਹਾਏ ਸਾਡੀ ਮੰਮੀ ਦਾ ਫੋਨ ਨਹੀਂ ਆਇਆ, ਤੇ ਇਹਨੂੰ ਇੱਕ ਵਾਰੀ ਫੋਨ ਕਰਕੇ ਨਹੀਂ ਪੁੱਛਿਆ ਕਿ ਅਸੀਂ ਆਪਣੀ ਸੱਸ ਦਾ ਹਾਲ ਪੁੱਛ ਲਈਏ ਕੀ ਆ ਕੀ ਨਹੀਂ ਆ।
ਉਹਨਾਂ ਤੇ ਸ਼ੁਕਰ ਕੀਤਾ ਹੋਣਾ ਵਾ, ਉਹ ਤੇ ਲੱਗੀ ਉਹਨੇ ਚੀਜ਼ਾਂ ਚੀਜ਼ਾਂ ਬਣਾ ਕੇ ਮਜ਼ੇ ਨਾਲ ਖਾਣ ਵੀ ਸ਼ੁਕਰ ਆ ਗਈ ਆ ਘਰੋਂ, ਵੀ ਮੈਂ ਟੋਕਦੀ ਜੀ ਰਹਿਨੀ ਮਾੜਾ ਮੋਟਾ।
ਆਹੋ ਆਹੋ, ਤੇ ਮੈਂ ਵੀ ਤਾਂ ਹੀ ਨਹੀਂ ਘੱਲੀ ਕਿ ਮੈਂ ਕਿਹਾ ਜਦੋਂ ਉਹਨਾਂ ਨੇ ਤੇਰੀ ਫਿਕਰ ਨਹੀਂ ਹੈਗੀ ਤੇ ਤੂੰ ਵੀ ਚੁੱਪ ਕਰਕੇ ਇੱਥੇ ਬੈਠੀ ਰਹਿ, ਤੈਨੂੰ ਕੀ ਨਹੀਂ ਮਿਲਣ ਡਿਆ ਇੱਥੇ। ਜੇ ਤੇ ਮੰਮੀ ਨੂੰ ਤੁਸੀਂ ਰੱਖ ਸਕਦੇ ਜੇ ਤੇ ਲੈ ਜਾਓ ਬੇਸ਼ੱਕ, ਜੇ ਨਹੀਂ ਰੱਖ ਸਕਦੇ ਤੇ ਮੇਰੇ ਕੋਲ ਰਹਿਣ ਦਿਓ, ਮੈਂ ਖਵਾ ਲਾਂਗੀ ਆਪੇ।
ਉਹ ਭੈਣ, ਖੜਨਾ ਹੀ ਉੱਥੇ ਕਰਨਾ, ਕਿਉਂ ਨਹੀਂ ਕਰਨਾ ਦੱਸ? ਕੋਈ ਗੱਲ ਨਹੀਂ, ਮੈਂ ਜਾ ਕੇ ਸਮਝਾਉਂਗਾ। ਜੇ ਫਿਰ ਵੀ ਇਦਾਂ ਕਰਨੀ ਹੈ ਨਾ, ਮੈਂ ਤੈਨੂੰ ਕਰੂੰਗਾ ਫੋਨ, ਆ ਕੇ ਸਮਝਾ ਕੇ ਵੇਖ ਲਈ ਫਿਰ ਤੂੰ ਵੀ।
ਜੇ ਤੇਰੇ ਕਹਿਣ ਤੇ ਨਹੀਂ ਸਮਝਣ ਡੀਆਂ ਤੇ ਮੇਰੇ ਤੋਂ ਕਿੱਥੋਂ ਸਮਝ ਜਾਣਾ? ਉਹਨਾਂ ਸਗੋਂ ਔਖੀਆਂ ਹੋਣਾ ਕਿ ਇਹਨਾਂ ਕੰਨ ਭਰੇ ਹੋਣੇ ਆ ਤੇ ਤਾਂ ਉਹਨੂੰ ਆਣ ਕੇ ਔਖਾ ਪਿਆ ਵਾ ਇਹ। ਫਿਰ ਕੀ ਹੋ ਗਿਆ ਜੇ ਮੈਂ ਸਿੰਮੀ ਲਈ ਸੂਟ ਲੈ ਗਈ ਤੇ ਇਹਦੇ ਲਈ ਨਹੀਂ ਖੜਿਆ ਤੇ ਇਹ ਗੁੱਸਾ ਕਰਕੇ ਬਹਿ ਗਈ ਕਿ ਉਹਦੇ ਲਈ ਚੀਜ਼ ਆ ਗਈ ਤੇ ਮੇਰੇ ਲਈ ਨਹੀਂ ਆਈ। ਹਰ ਵਾਰੀ ਜਦੋਂ ਮੈਂ ਆਉਂਦੀ ਰਹੀ ਇਹਦੇ ਵਾਸਤੇ ਕੋਹ ਨਾ ਕੋਹ ਲੈ ਕੇ ਆਉਂਦੀ ਰਹੀ, ਜੇ ਐਰਕਾ ਨਹੀਂ ਲੈ ਕੇ ਗਈ ਤੇ ਇਹਨੇ ਆਹ ਕੰਮ ਕਰਨਾ ਸੀ।
ਉਹ ਭੈਣ, ਉਹਦਾ ਹੋ ਗਿਆ ਦਿਮਾਗ ਖਰਾਬ, ਨਿੱਕੀ ਨਿੱਕੀ ਗੱਲ ਨੂੰ ਫੜ ਲੈਂਦੀ ਹੈ, ਬਸ ਉਹੀ ਗੱਲ ਕਰਦੀ ਰਹਿੰਦੀ ਆ।
ਪਰ ਸਾਰੀ ਉਮਰ ਇਦਾਂ ਥੋੜੀ ਗੱਲ ਬਣਨੀ ਆ, ਨਿੱਕੀ ਨਿੱਕੀ ਗੱਲ ਤੇ ਗੁੱਸਾ ਕਰਕੇ ਬਹਿ ਜਾਏਗੀ, ਫਿਰ ਆਏ ਗਏ ਨੂੰ ਵੀ ਹੁੰਦਾ ਪਤਾ ਨਹੀਂ ਅਸੀਂ ਘਰੇ ਆਏ ਖਰੇ ਤਾਂ ਨਹੀਂ ਸਾਨੂੰ ਚਾਅ ਹੈਗਾ ਇਹਨੂੰ ਸਾਡਾ।
ਚੱਲ ਕੋਈ ਗੱਲ ਨਹੀਂ, ਅੱਗੇ ਤੋਂ ਦੀ ਕੋਈ ਗੱਲ ਨਹੀਂ ਹੁੰਦੀ। ਹੁਣ ਤੋਰਾਂ ਦੀ ਮੰਮੀ ਨੂੰ ਮੇਰੇ ਨਾਲ, ਅੱਗੇ ਤੋਂ ਇਹੋ ਜਿਹੀ ਕੋਈ ਗੱਲ ਨਹੀਂ ਹੋਊਗੀ।
ਚੱਲ ਠੀਕ ਆ ਫਿਰ, ਮੰਮੀ ਨੂੰ ਪੁੱਛ ਲਓ ਕੀ ਕਹਿੰਦੀ ਆ।
ਮੰਮੀ ਨੇ ਜਾਣਾ ਹੀ, ਮੰਮੀ ਨੇ ਕਿਉਂ ਨਹੀਂ ਜਾਣਾ?
ਮੈਂ ਤਾਂ ਸਾਨੂੰ ਸਹਿਜ ਬਗੈਰ ਜੀ ਨਹੀਂ ਲੱਗਣ ਡਿਆ। ਮੈਂ ਤਾਂ ਰੋਜ਼ ਕਹਿਣ ਡਈ, ਫੇਰ ਮੈਂ ਕਿਹਾ ਚੱਲ ਵੇਖ ਹੀ ਲੈਣੀ ਆ ਇਹਨਾਂ ਨੂੰ ਵੀ ਕੀ ਕਰਦੀਆਂ ਨੇ, ਫੋਨ ਵੀ ਕਰਦੀਆਂ ਕਿ ਨਹੀਂ।
ਮੈਂ ਆਹੋ, ਮੈਂ ਦਲਜੀਤ ਤੇਰੇ ਕਰਕੇ ਭੇਜਣ ਲੱਗੀ ਆ ਮੰਮੀ ਨੂੰ, ਤੇ ਮੈਂ ਉਹਨਾਂ ਦੇ ਮੂੰਹ ਨੂੰ ਨਹੀਂ ਭੇਜਣ ਲੱਗੀ।
ਕੋਈ ਗੱਲ ਨਹੀਂ ਭੈਣ, ਭੇਜੋ ਸਹੀ ਤੁਸੀਂ। ਕੋਈ ਗੱਲ ਨਹੀਂ, ਭੇਜਣੀ ਆ, ਉੱਥੇ ਜਾਣਾ, ਕਿੱਥੇ ਜਾਣਾ ਇਹਨਾਂ ਨੇ?
ਤੇ ਇਹ ਹੁਣ ਮੰਮੀ ਨੂੰ ਨਹੀਂ ਪੁੱਛਣ ਡੀਆਂ ਤੇ ਮੁੜ ਕੇ ਮੈਨੂੰ ਕਿੱਦਾਂ ਇਹਨਾਂ ਨੇ ਪੁੱਛਣਾ?
ਉਹ ਪੁੱਛਣਗੀਆਂ, ਪੁੱਛਣਾ ਕਿਉਂ ਨਹੀਂ, ਮੈਂ ਹੈਗਾ ਨਾ ਉੱਥੇ। ਤੇ ਜਦੋਂ ਮਰਜ਼ੀ ਆਇਆ ਕਰੋ, ਠੀਕ ਹੈ ਨਾ? 24 ਘੰਟੇ ਦਰਵਾਜ਼ੇ ਖੁੱਲੇ ਤੁਹਾਡੇ ਲਈ।
ਹੁਣ ਐਰਕਾਂ ਤੇ ਭੇਜਣ ਲੱਗੀ ਆ, ਜੇ ਮੈਨੂੰ ਕਿਸੇ ਵੀ ਗੱਲ ਦਾ ਪਤਾ ਲੱਗ ਗਿਆ ਤੇ ਮੈਂ ਮੰਮੀ ਨੂੰ ਲੈ ਆਉਣਾ। ਜੇ ਤੁਹਾਡੀ ਸ਼ਰੀਕੇ 'ਚ ਬੇਇੱਜ਼ਤੀ ਹੁੰਦੀ ਤੇ ਹੁੰਦੀ ਰਵੇ, ਮੈਨੂੰ ਨੀ ਫਿਰ ਕੋਈ ਪਰਵਾਹ ਹੈਗੀ।
ਚਲੋ ਕੋਈ ਗੱਲ ਨਹੀਂ ਭੈਣ, ਅੱਗੇ ਤੋਂ ਕੋਈ ਇਦਾਂ ਨਹੀਂ ਕਰਨੀ ਹੁੰਦੀ, ਮੈਂ ਤੁਹਾਨੂੰ ਦੱਸਣ ਤੇ ਡਿਆ ਵਾਂ।
ਠੀਕ ਆ, ਤੇਰੇ ਯਕੀਨ ਤੇ ਮੈਂ ਭੇਜ ਦਿੰਨੀ ਆ।
ਠੀਕ ਹੈ ਜੀ।
ਹਾਂ ਚਲੋ ਬੈਠੋ ਫਿਰ, ਮੈਂ ਚਾਹ ਬਣਾ ਕੇ ਲਿਆਉਂਦੀ।
ਆ ਜਾਓ ਮੰਮੀ। ਲੋਕ ਲੱਗਾ ਮੰਮੀ।
ਚੱਲ ਤਾਂ ਨਹੀਂ ਗਈਆਂ ਕਿਤੇ ਤੈਨੂੰ ਕੱਢ ਕੇ ਘਰੋਂ?
ਉਹ ਨਹੀਂ ਨਹੀਂ, ਇੱਥੇ ਹੋਣੇ, ਕਿੱਥੇ ਜਾਣਾ ਉਹਨਾਂ ਨੇ?
ਹੂੰ।
ਇੱਧਰ ਵੀ ਲੋਕ ਲੱਗਾ। ਯਾਰ
ਵੇਖ ਲਿਆ ਹੁਣ ਤੂੰ ਆਪੇ ਹੀ।
ਸੱਚੀ ਚਲ ਗਈ ਹੈ ਮੈਨੂੰ ਲੱਗਦਾ।
ਲੱਗਾ ਪਤਾ ਹੁਣ ਤੈਨੂੰ?
ਚਲ ਮੰਮੀ, ਮੈਂ ਫੋਨ ਕਰਦਾ ਵਾਂ ਹੁਣ, ਕਿੱਥੇ ਆ?
ਉਹ ਤਾਂ ਕਿਤੇ ਗਈਆਂ ਹੋਣੀਆਂ ਮੈਨੂੰ ਲੱਗਦੀਆਂ ਦੋਵੇਂ ਜਾਣੀਆਂ।
ਉਹ ਜਾਣਾ ਉਹਨਾਂ ਨੇ ਕਿੱਥੇ ਆ?
ਜਾਣਾ ਤੁਹਾਨੂੰ ਦੱਸ ਹੀ ਦਿੰਦੀਆਂ ਮੈਂ ਜਾਣਾ ਵਾ ਕਿਤੇ। ਚੱਲ ਤੈਨੂੰ ਪਤਾ ਲੱਗ, ਆਹੋ ਤੈਨੂੰ ਪਤਾ ਲੱਗ ਗਿਆ ਵੀ ਕਿੱਦਾਂ ਦੀਆਂ ਨੇ।
ਅੱਗੇ ਕਿਹੜਾ ਫੋਨ ਚੁੱਕਣ ਡੀਆਂ ਵਾ?
ਫਰਜ਼ ਤੇ ਹੈ ਨਾ ਤੈਨੂੰ ਦੱਸਣ ਦਾ।
ਸਿੰਮੀ ਨੂੰ ਕਰਦਾ ਭਲਾ। ਦੋਵੇਂ ਨੀ ਚੁੱਕਣ ਦੀ, ਕਿੰਨੀ ਘੱਟ ਵਾ, ਕੋਈ ਘੱਟ ਵਾ।
ਲੱਗ ਗਿਆ ਪਤਾ?
ਮੰਮੀ ਉਹਨਾਂ ਨੂੰ ਚਾਹੀਦਾ ਇਹਨਾਂ ਵੀ ਆਪਾਂ ਘਰ ਹੈ ਨਹੀਂ ਆ ਤੇ
ਪਰ ਫਰਜ਼ ਤੇ ਹੈ ਨਾ ਦੱਸਣ ਦਾ ਵੀ ਚੱਲ ਮੈਂ ਫੋਨ ਕਰਕੇ ਦੱਸਦਾ ਹੀ ਕਿਤੇ ਚੱਲੀਆਂ ਵਾ ਚਾਹੇ ਨਹੀਂ ਚੱਲੀਆਂ। ਜਿੰਦਰੇ ਵੱਜੇ ਉਹਨਾਂ ਨੂੰ ਪਤਾ ਵੀ ਆਉਣਾ ਉਹਨਾਂ ਨੇ।
ਉਹ ਤੇ ਕਹਿੰਦੀ ਹੋਣੀ ਘੜੀ ਪਹਿਲਾਂ ਪਹਿਲਾਂ ਆਪਾਂ ਆਏ ਨਾ ਵਾ। ਕੋਈ ਗੱਲ ਨਹੀਂ, ਘਰ ਆ ਲਾਂਦੇ ਇਹਨਾਂ ਨੂੰ, ਮੈਂ ਦੱਸਦਾ ਹੁਣ ਕੀ ਬਣਦਾ।
ਥੋੜਾ ਜਿਹਾ ਡਰ ਰੱਖਿਆ ਕਰੋ। ਤੁਸੀਂ ਆਪ ਚੁੱਪ ਰਹਿੰਦੇ, ਮੀਨ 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 ਕਰਦੇ ਰਹਿੰਦੇ ਨੇ ਗਾੜੀ ਗਾੜੀ, ਤੇ ਫਿਰ ਉਹਨਾਂ ਨੇ ਆਪੇ ਹੀ ਚਾਹ ਚੜਨਾ ਸਿਰ ਤੇ। ਭੂਏ ਚੜਾਈਆਂ ਤੁਸੀਂ। ਦੱਸਣਾ ਤੂੰ ਕੀ ਆ, ਤੂੰ ਕੁਛ ਨਹੀਂ ਕਰ ਸਕਦਾ। ਥੋੜਾ ਬਹੁਤਾ ਤੁਹਾਡਾ ਡਰ ਹੋਏ ਨਾ।
ਉਹ ਮੰਮੀ ਹੁਣ ਉਹਨਾਂ ਦੇ ਗੱਲ ਪੈ ਜਾਂਦਾ, ਦੱਸ ਭਲਾ, ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ।
ਗੱਲ ਅੰਦਰ ਸਮਝਾਈਦਾ ਹੋਈਦਾ ਵਾਰ ਕੇ ਇਹੋ ਜਿਹੀਆਂ ਨੂੰ ਵੀ ਏਦਾਂ ਨਹੀਂ ਏਦਾਂ ਕਰੀਦਾ ਹੋਈਦਾ ਵਾ।
ਕੋਈ ਗੱਲ ਨਹੀਂ, ਘਰੇ ਹੀ ਆਉਣਾ ਨਾ ਹੁਣ, ਹੁਣ ਤੇ ਬਾਹਰ ਬਹਿਣਾ ਪੈਣਾ ਵਾ। ਇਹਨੂੰ ਤਾਂ ਮੈਂ ਦੱਸੂਗਾ ਵੀ ਕਿੱਦਾਂ ਬਹਿਣਾ ਕਿੱਦਾਂ ਨਹੀਂ।
ਲੋਕੀ ਕੀ ਕਹਿੰਦੇ ਹੋਣਗੇ ਵੀ ਇਹ ਕਿੱਥੇ ਤੁਰੀਆਂ ਫਿਰਦੀਆਂ ਨੇ।
ਤੇ ਦੁਪਹਿਰੇ ਮੁੰਡਾ ਵੀ ਨਾਲ ਲੈ ਗਈ ਹੋਣੀ ਸਕੂਟਰੀ ਤੇ।
ਉਹ ਤਾਂ ਮੁੰਡੇ ਨੂੰ ਵੀ ਖੜਨਾ ਹੀ ਆ ਫਿਰ, ਧੁੱਪੇ ਮਾਰਨਗੀਆਂ ਉਹਨੂੰ ਵੀ, ਆਪ ਤੇ ਜਾਣਾ ਹੀ ਜਾਣਾ, ਉਹਨੂੰ ਵੀ ਨਾਲ ਲੈ ਗਈ।
ਕੋਈ ਗੱਲ ਨਹੀਂ, ਘਰ ਆ ਲਾਂਦੇ, ਸੰਦੀਪ ਨੂੰ ਮੈਂ ਚੰਗੀ ਤਰ੍ਹਾਂ ਦੱਸੂਗਾ। ਬਾਕੀ ਸਰਜੀਤ ਨੂੰ ਕਰਦਾ ਨਾ ਫੋਨ, ਤੇ ਸਿਮੀ ਨੂੰ ਵੀ ਸਮਝਾ ਲਾ ਚੰਗੀ ਤਰ੍ਹਾਂ।
ਸਿੰਮੀ ਵੀ ਉਦਾਂ ਦੀ ਹੈ ਜਿੱਦਾਂ ਦੀ ਸੰਦੀਪ ਵਾ। ਆਹੋ,
ਉਹ ਬੈਠੋ ਫਿਰ ਤੁਸੀਂ ਇੱਥੇ, ਕੋਈ ਗੱਲ ਨਹੀਂ, ਮੈਂ ਵੇਖਦਾ ਭਲਾ।
ਮੈਂ ਤੇ ਬਹਿਣਾ ਹੀ ਆ, ਮੈਂ ਕੀ ਕਰਨਾ ਵਾ। ਚੱਲ ਇਹਨੂੰ ਹੀ ਪਤਾ ਲੱਗ ਗਿਆ ਵਾ ਵੀ ਇਦਾਂ ਦੀਆਂ ਨੇ। ਉਦਾਂ ਇਹਨੂੰ ਕਿੱਥੋਂ ਪਤਾ ਲੱਗਣਾ ਸੀ ਵੀ ਘਰੋਂ ਮੈਂ ਜਾਣ ਦੀ ਦੇਰ ਹੋਈ ਤਾਂ ਖਿਸਕ ਗਈਆਂ ਦੋਵੇਂ। ਪਰ ਦਿਮਾਗ ਲਾਉਣ ਤੇ ਤਾਂ ਹੀ ਆ ਨਾ, ਦਿਮਾਗ ਨਹੀਂ।